ਕਿ ਜਥੇਬੰਦੀਆਂ ਅਲੱਗ-ਅਲੱਗ ਨਾ ਹੋਣ, ਕਿਉਂਕਿ ਰਾਜਨੀਤਿਕ ਬੰਦੇ ਚਾਹੁੰਦੇ ਨੇਗੇ, ਲੀਡਰ ਚਾਹੁੰਦੇ ਨੇਗੇ, ਭਾਜਪਾ ਚਾਹੁੰਦੀ ਹੈ, ਪੰਜਾਬ ਦਾ ਮੁੱਖ ਮੰਤਰੀ ਚਾਹੁੰਦਾ ਕਿ ਇਕੱਠੇ ਨਾ ਹੋਣ। ਜੇ ਇਕੱਠੇ ਹੋਣਗੇ ਤਾਂ ਕੁਝ ਲੈ ਕੇ ਮੁੜਨਗੇ। ਪਹਿਲਾਂ ਵਾਲੇ ਅੰਦੋਲਨ ਦੇ ਵਿੱਚ ਅੱਜ ਸਾਡੇ ਰਾਜਨੀਤਿਕ ਲੀਡਰ ਪੰਜਾਬ ਦੇ ਵਿੱਚ ਇਹ ਗੱਲਾਂ ਕਰਦੇ ਨੇਗੇ ਕਿ ਜੇਕਰ ਮੋਦੀ ਨੂੰ ਤੇ ਭਾਜਪਾ ਤੋਂ, ਆਰਐਸਐਸ ਤੋਂ ਬੜਾ ਵੱਡਾ ਖਤਰਾ ਸੰਵਿਧਾਨ ਨੂੰ, ਕਿ ਮੋਦੀ ਆਪਣੀਆਂ ਮਨਮਾਨੀਆਂ ਕਰਦਾ, ਮੋਦੀ ਕਿਸੇ ਤੋਂ ਹਾਰਨ ਵਾਲਾ ਨਹੀਂ। ਪਹਿਲਾਂ ਇੱਕ ਗੱਲ ਦੱਸੋ ਵੀਰੋ, ਇਹ ਇਹਨਾਂ ਨੂੰ ਸਵਾਲ ਕਰੋ, ਜਿਹੜਾ ਐਨਡੀਏ ਵਰਗੇ, ਜਿਹੜਾ ਐਨਡੀਏ ਜਿਹੜਾ ਸਮਝੌਤੇ ਕਰਦੇ ਫਿਰਦੇ ਨੇ, ਜਿਹੜੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਇਕੱਠੀਆਂ ਹੁੰਦੀਆਂ ਫਿਰਦੇ ਨੇ ਮੋਦੀ ਨੂੰ ਹਰਾਉਣ ਲਈ। ਮੋਦੀ ਨਾ ਤੋਂ ਅੱਜ ਹਾਰੇ, ਨਾ ਤੋਂ ਕੱਲ ਹਾਰੇ। ਜੇ ਮੋਦੀ ਹਾਰਿਆ ਤਾਂ ਝੰਡੇ ਦੇ ਡੰਡੇ ਦੇ ਵਿੱਚ ਹਾਰਿਆ। ਇਹਨਾਂ ਨੇ ਮੋਦੀ ਤੋਂ ਮਾਫੀਆਂ ਮੰਗਾਈਆਂ, ਪੂਰੀ ਦੁਨੀਆ ਦੇ ਵਿੱਚ ਇਹ ਗੱਲ ਗਈ ਆ ਕਿ ਦੇਸ਼ ਦਾ ਪ੍ਰਧਾਨ ਮੰਤਰੀ ਝੁਕਿਆ ਤਾਂ ਕਿਸਾਨਾਂ ਤੋਂ, ਆ ਮਜ਼ਦੂਰਾਂ ਤੋਂ ਝੁਕਿਆ। ਤੇ ਉੱਥੋਂ ਨਾ ਅੱਜ ਹਾਰੇ, ਨਾ ਕੱਲ ਹਾਰੇ ਮੋਦੀ। ਇਸ ਕਰਕੇ ਮੇਰੇ ਵੀਰੋ, ਮੇਰੇ ਪੰਜਾਬ ਦੇ ਲੋਕੋ, ਬੜਾ ਵੱਡਾ ਖਤਰਾ ਪੰਜਾਬ ਲਈ। ਜੇ ਇਕੱਠੇ ਹੋ ਕੇ ਹੁਣ ਨਾ ਲੜੇ ਤਾਂ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸਾਡੀਆਂ ਆਉਣ ਵਾਲੀ ਨਸਲਾਂ ਨੇ ਸਾਨੂੰ ਮਾਫ ਨਹੀਂ ਕਰਨਾ। ਸਾਡਾ ਖੇਤੀਬਾੜੀ ਸੈਕਟਰ ਬੜਾ ਖਤਰੇ ਦੇ ਵਿੱਚ ਹੈ। ਅਸੀਂ ਪਹਿਲਾਂ ਵਾਲੇ ਬਿੱਲ ਵਾਪਸ ਮੋੜਤੇ ਤੇ ਹੁਣ ਫਿਰ ਜਿਹੜੇ ਹੋ ਗਿਆ 10-10 ਹਜ਼ਾਰ ਰੁਪਏ ਦੇ ਫਿਰੌਤੀਆਂ ਦੇ ਪਰਚੇ ਤੁਸੀਂ ਮੇਰੇ ਤੇ ਪਾਏ, ਮੇਰੀਆਂ ਭੈਣਾਂ ਤੇ 307 ਦਾ ਪਰਚਾ ਪਾਇਆ, ਪਰ ਮੇਰਾ ਸਿਰ ਝੁਕਦਾ ਬਾਪੂਆਂ ਅੱਗੇ। ਮੈਂ ਵੀ ਅੱਜ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਿੰਨਾ ਟਾਈਮ ਮੇਰੇ ਸਵਾਸ ਨੇ, ਮੈਂ ਲੋਕਾਂ ਲਈ ਲੜਦਾ ਰਹੂੰਗਾ। ਤੁਸੀਂ ਮੇਰੇ ਜ਼ਿੰਮੇ ਐਡਾ ਵੱਡਾ ਕਰਜ਼ਾ ਚੜਾਤਾ, ਅੱਜ ਤੁਸੀਂ ਆਪਣਾ ਪੁੱਤ ਇੱਥੇ ਲਿਆ ਕੇ ਵਿੱਚ ਖੜਾ ਲਿਆ। ਇਹ ਤੁਹਾਡਾ ਮੈਂ ਸਾਰੀ ਉਮਰ ਦੇਣਾ ਨਹੀਂ ਦੇ ਸਕਦਾ। ਸਾਡੇ ਮਾਵਾਂ ਦਾ ਧੰਨਵਾਦ, ਸਾਡੇ ਬਾਪੂਆਂ ਦਾ ਧੰਨਵਾਦ ਕਿ ਇੱਥੇ ਤੁਸੀਂ ਮੈਨੂੰ ਜੇਲ੍ਹ ਦੇ ਵਿੱਚੋਂ ਕਢਾਤਾ, ਨਹੀਂ ਇਹਨਾਂ ਨੇ ਕਈ ਸਾਲ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਸੀ ਆਉਣ ਦੇਣਾ। ਅੱਜ ਤੁਸੀਂ ਇਹ ਦੇਖੋ, ਸਾਡੇ ਕਿਸਾਨਾਂ ਦੇ ਉੱਪਰ 307 ਦੇ ਪਰਚੇ ਪਾਏ ਨੇਗੇ ਜਾਂ ਝੂਠੇ ਪਰਚੇ ਪੰਜਾਬ ਦੇ ਵਿੱਚ ਪਾਏ ਜਾ ਰਹੇ ਨੇ। ਸਾਡਾ ਨੌਜਵਾਨ ਵੀਰ ਸਾਡੇ ਕੋਲੋਂ ਚਲਾ ਗਿਆ, ਉਹਦੇ 12 ਬੋਰ ਦਾ ਫਾਇਰ ਵੱਜਿਆ ਤੇ ਉਹਦੇ ਉੱਪਰ ਸਾਰਿਆਂ ਨੇ ਚੁੱਪ ਧਾਰੀ ਹੋਈ ਹੈ। ਇੱਥੇ ਡਰਾਮਾ ਕਰਦੇ ਫਿਰਦੇ ਨੇ ਪੰਜਾਬ ਦੇ ਵਿੱਚ, ਹਰ ਇੱਕ ਲੀਡਰ ਡਰਾਮਾ ਕਰਦੇ ਫਿਰਦੇ ਨੇ। ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ, ਜੇ ਤੁਸੀਂ ਸ਼ੁਭਕਰਨ ਦੀ ਮੌਤ ਦਾ, ਤੁਹਾਡੀ ਸ਼ਹੀਦੀ ਦਾ ਦੁੱਖ ਹੈ, ਤਾਂ ਜਾ ਕੇ ਦਿੱਲੀ ਦੇ ਵਿੱਚ ਉੱਥੇ ਜਾ ਕੇ ਮੂੰਹ ਖੋਲੋ, ਉੱਥੇ ਜਾ ਕੇ ਧਰਨਾ ਲਾਓ। ਇੱਥੇ ਡਰਾਮੇ ਕਰਨ ਦੀ ਕੋਈ ਲੋੜ ਨਹੀਂ। ਜੇਕਰ ਇੱਥੇ ਪੰਜਾਬ ਦੇ ਵਿੱਚ ਹੱਕ ਮਿਲਦੇ ਹੁੰਦੇ ਤਾਂ ਅਸੀਂ ਦਿੱਲੀ ਦੇ ਬਾਰਡਰ ਨਾ ਘੇਰਦੇ, ਉੱਥੇ ਜਾ ਕੇ ਅਸੀਂ ਧਰਨਾ ਨਾ ਲਾਉਂਦੇ। ਪਤਾ ਇਹਨਾਂ ਨੂੰ ਇੱਥੇ ਵੋਟਾਂ ਲਈ ਸਾਰੇ ਡਰਾਮਾ ਕਰਦੇ ਨੇਗੇ। ਉੱਥੇ ਡਟ ਕੇ ਖੜੋ ਜੇ ਕਿਸੇ ਨੇ ਖੜਨਾ। ਤੇ ਮੇਰੇ ਨੌਜਵਾਨਾਂ ਨੂੰ ਦੁਬਾਰੇ ਫਿਰ ਬੇਨਤੀ ਆ, ਮੇਰੇ ਵੀਰੋ, ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਮੈਨੂੰ ਵੱਡੀ ਗਿਣਤੀ ਦੇ ਵਿੱਚ ਸੁਣਦੇ ਨੇਗੇ। 2 ਤਰੀਕ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਡੇ ਵੱਡੇ ਕਾਫਲੇ ਲੈ ਕੇ ਜਾਵਾਂਗੇ। 2 ਤਰੀਕ ਨੂੰ ਮੈਂ ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ ਕਾਲ ਦਿੱਤੀ ਹੈ ਕਿ ਅਸੀਂ ਘੱਟੋ ਘੱਟ 400-500 ਗੱਡੀ ਲੈ ਕੇ ਮੈਂ ਨੌਜਵਾਨਾਂ ਦਾ ਜੋਸ਼ ਭਰਨ ਦੇ ਲਈ ਅਸੀਂ ਸ਼ੰਭੂ ਤੇ ਜਾ ਰਹੇ ਹਾਂ। ਆਉਣ ਵਾਲੇ ਦਿਨਾਂ ਵਿੱਚ ਮੈਂ ਸ਼ਹਿਰਾਂ ਦੇ ਵਿੱਚ ਅਲੱਗ-ਅਲੱਗ, ਜਿਵੇਂ ਸੰਗਰੂਰ ਤੋਂ ਤੋਰਨਾ ਕਾਫਲਾ, ਖਨੌਰੀ ਬਾਰਡਰ ਨੂੰ ਤੋਰਿਆ ਕਰਾਂਗੇ। ਮੈਂ ਡਟ ਕੇ ਮੇਰੇ ਬਾਪੂਆਂ ਦੇ ਨਾਲ ਮੂਹਰੇ ਹੋ ਕੇ ਮੋਢੇ ਦੇ ਨਾਲ ਮੋਢਾ ਲਾਏ ਖੜੂੰ। ਅਗਵਾਈ ਸਾਡੇ ਬਾਪੂ ਕਰ ਰਹੇ ਨੇ, ਜਿਵੇਂ ਕਹਿਣਗੇ ਅਸੀਂ ਆਪਣੀਆਂ ਮੰਗਾਂ ਮਨਵਾ ਕੇ ਹਟਾਂਗੇ। ਅਸੀਂ ਜਿਹੜੇ ਸਾਡੀਆਂ ਮੰਗਾਂ ਨੇਗੀਆਂ, ਐਮਐਸਪੀ।
ਸਤਿ ਸ੍ਰੀ ਅਕਾਲ। ਨੌਜਵਾਨੋ, ਮੇਰੇ ਕਲਾਕਾਰ ਭਰਾਵੋ, ਮੇਰੇ ਗੀਤਕਾਰ ਭਰਾਵੋ, ਆਓ ਜਿਵੇਂ ਪਹਿਲਾਂ ਅਸੀਂ ਅੰਦੋਲਨ ਦੇ ਵਿੱਚ ਡਟੇ ਸੀਗੇ, ਹੁਣ ਫਿਰ ਅਸੀਂ ਮੋਢਿਆਂ ਦੇ ਨਾਲ ਮੋਢਾ ਲਾ ਕੇ ਅਸੀਂ ਬਾਪੂਆਂ ਦੇ ਨਾਲ ਖੜੀਏ, ਅਸੀਂ ਲੜੀਏ। ਇਹੀ ਸਾਡੀ ਜਿੱਤ ਹੈ। ਨਹੀਂ ਜਿਹੜੀ ਸਾਡੀ ਦੁਨੀਆ ਦੀ ਸਭ ਤੋਂ ਉਪਜਾਊ ਧਰਤੀ ਹੈ, ਸਾਡਾ ਪੰਜਾਬ ਆ। ਮੈਂ ਆਸਟ੍ਰੇਲੀਆ ਦੇ ਵਿੱਚ ਗਿਆ, ਉੱਥੇ ਸਾਡੀ ਧਰਤੀ ਪਥਰੀਲੀ ਹੈ। ਆਹ ਦੁਨੀਆ ਦੀ ਸਭ ਤੋਂ ਜ਼ਰਖੇਜ਼ ਧਰਤੀ ਹੈ। ਜੇ ਅਸੀਂ ਨਾ ਲੜੇ ਤਾਂ ਇਹਦੇ ਉੱਪਰ ਅਡਾਨੀਆਂ ਅਡਵਾਨੀਆਂ ਵੱਡੇ ਕਾਰਪੋਰੇਟ ਘਰਾਣੇ ਨੇ ਕਬਜ਼ਾ ਕਰ ਲੈਣਾ। ਬਾਪੂਆਂ ਦੀ ਬੜੀ ਵੱਡੀ ਦੂਰ ਅੰਦੇਸ਼ੀ ਸੋਚ ਹੈ। ਸੁਣਿਆ ਕਰੋ ਜਦੋਂ ਕਦੇ ਸਾਡੇ ਡੱਲੇਵਾਲ ਸਾਹਿਬ ਗੈਟ ਤੇ ਗੱਲ ਕਰਦੇ ਨੇ, ਜਦੋਂ WTO ਬਾਰੇ ਬੋਲਦੇ ਨੇਗੇ, ਉਸ ਬਾਰੇ ਸੁਣਿਆ ਕਰੋ ਵੀ ਕੀ ਕੀ ਜਿਹੜੀਆਂ ਉਸ ਕਾਰਪੋਰੇਟ ਘਰਾਣੇ ਦੀਆਂ ਚਾਲਾਂ ਨੇਗੀਆਂ, ਕਿਵੇਂ ਪੰਜਾਬ ਦੀ ਧਰਤੀ ਨੂੰ ਦੱਬਣਾ ਚਾਹੁੰਦੇ ਨੇਗੇ। ਇਹ ਬਾਪੂਆਂ ਦੀ ਬੜੀ ਦੂਰ ਅੰਦੇਸ਼ੀ ਸੋਚ ਹੈ। ਇਸ ਕਰਕੇ ਮੇਰੇ ਵੀਰੋ, ਮੇਰੇ ਹੁਣ ਜਿਹੜੀ ਸਾਡੀ ਇੱਕ ਹੋਰ ਜਿਹੜੀ ਸਮੱਸਿਆ ਇੱਥੇ ਪੈਦਾ ਕਰਤੀ ਪੰਜਾਬ ਦੇ ਰਾਜਨੀਤਿਕ ਲੀਡਰਾਂ ਨੇ ਕਿ ਕਿਸਾਨ ਤੇ ਮਜ਼ਦੂਰ ਦਾ ਬਹੁਤ ਵੱਡਾ ਪਵਾੜਾ ਪਾਇਆ ਹੋਇਆ ਹੈ। ਸਾਡੇ ਬਾਪੂ ਅੱਜ ਜੇ ਅੱਜ ਧਰਨਾ ਲਾਉਣ ਲਈ ਦਿੱਲੀ ਨਿਕਲੇ ਸੀਗੇ ਤਾਂ ਮਜ਼ਦੂਰਾਂ ਦੀ ਮੁੱਖ ਮੰਗ ਲੈ ਕੇ ਚੱਲੇ ਸੀਗੇ। ਜੇਕਰ ਵੀ ਕਿਸਾਨਾਂ ਦਾ ਕਰਜ਼ਾ ਤਾਂ ਮਜ਼ਦੂਰਾਂ ਦਾ ਜਿੰਨਾ ਵੀ ਕਰਜ਼ਾ ਚੜ੍ਹਿਆ ਹੋਇਆ ਉਹਦੇ ਉੱਪਰ ਵੀ ਲੀਕ ਵੱਜਣੀ ਚਾਹੀਦੀ ਹੈ। ਪਰ ਸਾਡੇ ਕਿਰਤੀ ਕਾਮਿਆਂ ਨੂੰ, ਸਾਡੇ ਕਿਸਾਨਾਂ ਨੂੰ ਇਹ ਪੋਲੀਟੀਕਲ ਲੀਡਰਾਂ ਨੇ, ਲੋਕਾਂ ਨੇ ਪਾੜ ਕੇ ਮਾਰਤਾ। ਮੈਂ ਦੇਖਿਆ ਕਿ ਦੋ ਚਾਰ, ਜਿਵੇਂ ਮੈਂ ਤੁਹਾਨੂੰ ਗੱਲ ਕਹੀ ਹੈ ਨਾ ਕਿ ਲੀਡਰਾਂ ਦੇ ਇਹਨਾਂ ਦੇ ਜਿਹੜੇ ਬੋਲਣ ਲਈ ਮੀਡੀਆ ਤੇ ਬਿਠਾਏ ਹੋਏ ਨੇ, ਮਜ਼ਦੂਰਾਂ ਤੇ ਕਿਸਾਨਾਂ ਦਾ ਬੜਾ ਵੱਡਾ ਪ੍ਰੋਪੋਗੰਡਾ ਚਲਾਇਆ ਹੋਇਆ। ਇਸ ਕਰਕੇ ਜੇਕਰ ਇਹ ਜਿਹੜੀ ਸਰਕਾਰਾਂ ਨੇ ਉਹ ਵੱਡੇ ਕਾਰਪੋਰੇਟ ਘਰਾਣਿਆਂ ਦਾ ਕਰਜ਼ਾ ਮਾਫ ਕਰ ਸਕਦੇ ਨੇ, ਤਾਂ ਫਿਰ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕਰ ਸਕਦੇ? ਇਸ ਕਰਕੇ ਲੜਾਈ ਕਿਸਾਨਾਂ ਮਜ਼ਦੂਰਾਂ ਦੇ ਇਕੱਠਿਆਂ ਦੀ ਲੜਾਈ ਆ। ਇਕੱਠੇ ਹੋ ਕੇ ਲੜੀਏ ਵੀਰੋ, ਤਾਂ ਬਹੁਤ ਕੁਝ ਪੰਜਾਬ ਲਈ ਲੈ ਕੇ ਮੁੜਾਂਗੇ। ਇੰਨੀਆਂ ਕੁ ਮੈਂ ਤੁਹਾਡੇ ਨਾਲ ਬੇਨਤੀ ਕਰਨੀ ਸੀਗੀਆਂ। ਬਾਪੂਆਂ ਦੀ ਬੜੀ ਦੂਰ ਅੰਦੇਸ਼ੀ ਸੋਚ ਆ, ਅਸੀਂ ਇਕੱਠੇ ਹੋ ਕੇ ਲੜੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜਿਹੜਾ ਕਿ ਜਿਹੜੀ ਆਪਾਂ ਭਾਜਪਾ ਦਾ ਜਿਵੇਂ ਵਿਰੋਧ ਕਰੀ ਜਾਂਦੇ ਆ ਤੇ ਭਗਵੰਤ ਮਾਨ ਸਰਕਾਰ ਦਾ ਡਟ ਕੇ ਜਿਹੜਾ ਹੁਣ ਅਸੀਂ ਵਿਰੋਧ ਸੜਕਾਂ ਦੇ ਉੱਪਰ ਬੈਠੇ ਆ। ਅਸੀਂ ਪਿੰਡਾਂ ਦੇ ਵਿੱਚ ਸਾਡੇ ਬਾਪੂਆਂ ਤੋਂ ਲੈ ਕੇ ਅਸੀਂ ਥਾਪੜਾ ਲਾਏ ਤੋਂ ਬਿਨਾਂ ਤਾਂ ਅਸੀਂ ਕੋਈ ਗੱਲ ਨਹੀਂ ਕਰਦੇ। ਪਰ ਅਸੀਂ ਜੇ ਸਾਡੇ ਬਾਪੂ ਸਾਨੂੰ ਕਹਿਣਗੇ ਤਾਂ ਅਸੀਂ ਪਿੰਡਾਂ ਦੇ ਵਿੱਚ ਇਹਨਾਂ ਦੇ MLA ਨੂੰ ਨਹੀਂ ਵੜਨ ਦੇਣਾ, ਝੂਠੇ ਉਦਘਾਟਨ ਨਹੀਂ ਕਰਨ ਦੇਣੇ। ਪੰਜ ਪੰਜ ਜਿਹੜੇ ਕਿਤੇ ਜਿਹੜਾ ਮੁੱਖ ਮੰਤਰੀ ਇਹ ਗੱਲਾਂ ਕਰਦਾ ਹੁੰਦਾ ਸੀ, ਇੱਕ ਥਾਂ ਤੇ ਪੰਜ ਜਿਹੜੇ ਕਢਾ ਕੇ ਆਪਣੇ ਜਿਹੜੇ ਲਾਏ ਹੋਏ ਨੇ, ਬੋਰਡ ਕਢਾ ਕੇ ਲਾਏ ਹੋਏ ਨੇਗੇ, ਨੀਂਹ ਪੱਥਰ ਲਾਏ ਹੋਏ ਨੇ, ਪੰਜ ਪੰਜ ਨੀਂਹ ਪੱਥਰ, ਹਰ ਇੱਕ ਪਿੰਡ ਦੇ ਵਿੱਚ ਨੀਂਹ ਪੱਥਰ ਲਾਉਂਦੇ ਫਿਰਦੇ ਨੇ ਝੂਠੇ। ਜਿਹੜਾ ਪੰਜਾਬ ਦਾ CM ਇਹ ਗੱਲ ਕਹਿੰਦਾ ਹੁੰਦਾ ਸੀਗਾ ਵੀ ਜਿਹੜੀ ਉੱਪਰ ਜਿਹੜੀ ਕਿਤੇ ਮਜ਼ਦੂਰਾਂ ਦੇ ਨਾਮ ਲਿਖਾਂਗੇ, ਮਿਸਤਰੀਆਂ ਦੇ ਨਾਮ ਲਿਖਾਂਗੇ, ਆ ਸਭ ਤੋਂ ਵੱਡਾ ਨਾਮ ਉਹ ਪੰਜਾਬ ਦੇ ਮੁੱਖ ਮੰਤਰੀ ਦਾ ਉੱਪਰ ਲਿਖਿਆ ਆਉਂਦਾ। ਫਿਰ ਇਹ ਹੁਣ ਦੱਸੋ ਅਸੀਂ ਕੀ ਸਮਝੀਏ? ਅਸੀਂ ਇਹ ਸਮਝੀਏ ਵੀ ਸਭ ਤੋਂ ਵੱਡਾ ਮਿਸਤਰੀ ਜਿਹੜਾ ਭਗਵੰਤ ਮਾਨ ਹੈ, ਇਹ ਚੀਜ਼ ਸਮਝੀਏ? ਸਭ ਤੋਂ ਵੱਡੇ ਨਾਮ ਜਿਹੜੇ ਉੱਪਰ ਝੂਠੇ ਤੁਸੀਂ ਪਿੰਡਾਂ ਦੇ ਵਿੱਚ ਕਢਾ ਕਢਾ ਨੀਂਹ ਪੱਥਰ ਲਾਈ ਜਾਂਦੇ ਹੋ, ਅਸੀਂ ਉਹ ਨੀਂਹ ਪੱਥਰ ਤੁਹਾਨੂੰ ਨਹੀਂ ਲਾਉਣ ਦੇਣੇ। ਜੇਕਰ ਸਾਡੇ ਨਾਲ ਤੁਸੀਂ ਡਟ ਕੇ ਨਾ ਖੜੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅੰਦੋਲਨ ਹੋਰ ਬੜਾ ਤੇਜ਼ ਹੋਣਾ। ਅਸੀਂ ਸਾਡਾ ਵੀਰ ਸ਼ੁਭਕਰਨ ਜਿਹੜਾ, ਇਹਦਾ ਅਸੀਂ ਪਰਚਾ ਦਰਜ ਕਰਾਉਣਾ, ਮੁਕੱਦਮਾ ਦਰਜ ਕਰਾ ਕੇ ਸੜਕਾਂ ਦੇ ਉੱਪਰ ਉੱਠਾਂਗੇ, ਜਿੱਥੇ ਸਾਡੇ ਬਾਪੂ ਮੈਨੂੰ ਡਿਊਟੀ ਲਾਉਣਗੇ। ਅੱਜ ਬਾਪੂ ਦੀ ਉੱਥੋਂ ਕਾਲ ਆਈ, ਕਹਿੰਦੇ ਵੀ ਤੁਸੀਂ ਉੱਥੇ ਤੇਰੀ ਡਿਊਟੀ ਹੈ ਤਾਂ ਉੱਥੇ ਜਾਣਾ, ਮੈਂ ਇੱਥੇ ਆਉਂਗਾ। ਜਿੱਥੇ ਜਿੱਥੇ ਸਾਡੇ ਬਾਪੂ ਡਿਊਟੀ ਲਾਉਣਗੇ, ਮੈਂ ਡਿਊਟੀਆਂ ਨਿਭਾਉਂਦਾ ਰਹੂੰਗਾ। ਤੁਹਾਡਾ ਮਾਵਾਂ ਦਾ, ਮੇਰੀਆਂ ਦਾ ਬਹੁਤ ਬਹੁਤ ਧੰਨਵਾਦ, ਮੇਰੇ ਬਾਪੂ ਦਾ ਬਹੁਤ ਬਹੁਤ ਧੰਨਵਾਦ। ਮੈਂ ਬਾਪੂ ਜੀ ਤੁਹਾਡੇ ਲਈ ਜਿੱਥੇ ਤੁਸੀਂ ਕਹੋਗੇ ਤੁਹਾਡੇ ਲਈ ਹਾਜ਼ਰ ਹਾਂ। ਤੁਹਾਡੇ ਅੱਗੇ ਸਿਰ ਝੁਕਦਾ। ਤੁਸੀਂ ਮੈਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਢਾਇਆ, ਮੈਂ ਉਸ ਮਾਫੀਆ ਦੇ ਨਾਲ ਮੱਥਾ ਲਾਇਆ ਜਿਹੜਾ ਕਿ ਇਸ ਟਾਈਮ ਪੰਜਾਬ ਨੂੰ ਬਰਬਾਦ ਕਰਨ ਦੇ ਤੁਲਿਆ ਹੋਇਆ ਹੈ। ਕੋਈ ਵੀ ਨੌਜਵਾਨ ਪੰਜਾਬ ਦੇ ਵਿੱਚ ਰਹਿਣ ਨੂੰ ਤਿਆਰ ਨਹੀਂ। ਉਸ ਮਾਫੀਆ ਤੋਂ ਕਰੋੜਾਂ ਰੁਪਇਆ ਮੈਂ ਉਹ ਨੌਜਵਾਨਾਂ ਦਾ ਦਵਾਇਆ। ਦੂਜੀ ਸਮੱਸਿਆ ਸਾਡੇ ਪੰਜਾਬ ਦੀ ਨਸ਼ਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਨੌਜਵਾਨਾਂ ਨੂੰ ਕਹਿਣਾ ਵੀ ਨੌਜਵਾਨੋ, ਨਸ਼ਾ ਛੱਡੋ, ਗੁਰੂ ਦੇ ਲੜ ਲੱਗੋ।